ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ ਮਹਾਰਾਜ ਦਰਿਆ ਦੇ ਕਿਨਾਰੇ ਗਏ ਤੇ ਜਦੋਂ ਸਤਿਗੁਰੂ ਗਏ, ਸਾਰੇ ਮਲਾਹ ਸੁਚੇਤ ਹੋ ਗਏ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਡੇ ਚ ਸਾਡੇ ਕੋਲ ਆ ਕੇ ਬਹਿਣਗੇ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਕਲਗੀ ਦੇ ਵਿੱਚ ਲੱਗੇ ਹੋਏ ਹੀਰੇ ਤੇ ਮੋਤੀ ਚਮਕਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾ ਰਹੇ ਆ। ਚਲੋ ਮੈਂ ਸਾਖੀ ਕਹਿ ਦਿਆਂਗਾ, ਸੌਖਾ ਹੋ ਜਾਏਗਾ ਹੋਰ। ਤੇ ਇੱਕ ਮਲਾਹ ਬੈਠਾ, ਉਹਦੇ ਮਨ 'ਚ ਇਹ ਵੇ, ਬੇੜੀ ਮੇਰੀ ਸਾਦੀ ਜੀ ਪੁਰਾਣੀ ਹੈ, ਤੇਰੀ ਪੋਸ਼ਾਕ ਦੇਖਣਾ, ਤੇਰੇ ਪਵਿੱਤਰ ਮੁਖ ਤੇ ਕਲਗੀ ਸੀਸ ਤੇ ਦੇਖਣਾ ਤੇ ਬੇੜੀ ਦੇਖਣਾ, ਇੰਨੀ ਚੰਗੀ ਨਵੀਂ ਬੇੜੀ ਨਹੀਂ, ਮੁਰੰਮਤ ਕੀਤੀ ਪੁਰਾਣੀ ਹੈ ਤੇ ਬੜਾ ਚੰਗਾ ਹੋ ਜਾਏ ਜੇ ਕਿਤੇ ਗਰੀਬ ਤਰਸ ਕਰਕੇ ਗਰੀਬ ਨਵਾਜ ਮੇਰੀ ਬੇੜੀ ਵਿੱਚ ਆ ਜਾਏ। ਹੈ ਮੁਸਲਮਾਨ ਹੋ, ਸੈਦਾ ਉਹਦਾ ਨਾਂ ਹੈ, ਸੁਣਿਆ ਹੋਣਾ ਤੁਸੀਂ ਸੈਦਾ। ਹਜ਼ੂਰ ਸੱਚੇ ਪਾਤਸ਼ਾਹ ਘੋੜੇ ਤੋਂ ਉਤਰਦੇ ਆ, ਜਦੋਂ ਬੇੜੀਆਂ ਵੱਲ ਜਾਂਦੇ ਆ, ਮਲਾਹ ਹੱਥ ਜੋੜ ਕੇ ਖਲੋਤੇ ਆ ਤੇ ਮਨ ਚ ਵੇ ਮੇਰੀ ਬੇੜੀ 'ਚ ਬੈਠਣਗੇ, ਇੰਨੀ ਮਾਇਆ ਦੇਣਗੇ, ਮੇਰੀ 'ਚ ਬੈਠਣਗੇ, ਇੰਨਾ ਨਾਮ ਮਿਲੇਗਾ, ਪਾਤਸ਼ਾਹ। ਤੇ ਸੈਦੇ ਦੀਆਂ ਅੱਖਾਂ ਬੰਦ ਨੇ, ਵੇਖ ਨਹੀਂ ਰਿਹਾ, ਨੇਤਰ ਬੰਦ ਕਰਕੇ ਅੰਦਰੋਂ ਅੰਦਰੀ ਅਰਦਾਸ ਕਰਦਾ ਹੈ, ਅੱਜ ਬੇੜੀ 'ਚ ਆ ਕੇ ਬੈਠ ਜਾਏ, ਮੈਂ ਚੱਪੂ ਵੀ ਤੇਰੇ ਵੱਲ ਮੂੰਹ ਕਰਕੇ ਮਾਰਾਂਗਾ, ਮੈਂ ਦੂਜੇ ਪਾਸੇ ਮੂੰਹ ਨਹੀਂ ਕਰਨਾ ਕਿਉਂਕਿ ਤੇਰੇ ਵੱਲ ਪਿੱਠ ਨਾ ਹੋ ਜਾਏ। ਆ ਜਾ ਇੱਕ ਵਾਰੀ ਬੇੜੀ 'ਚ। ਨਾ ਉਹ ਆਵਾਜ਼ ਦਿੰਦਾ ਨਾ ਉੱਠਿਆ। ਸੱਚੀ ਮੁੱਚੀ ਮੇਰੇ ਕਲਗੀ ਵਾਲੇ ਲੰਘਦਿਆਂ ਲੰਘਦਿਆਂ ਸੈਦੇ ਦੀ ਬੇੜੀ ਜਾ ਬੈਠੇ। ਮੈਂ ਤਾਂ ਬੇਨਤੀ ਕੀਤੀ, ਕੁਛ ਨਹੀਂ ਕੀਤਾ ਮਨਾ, ਬਸ ਆਹੀ ਬੇਨਤੀ ਕਰ ਲੈ। ਬੇੜੀ 'ਚ ਬੈਠ ਗਏ। ਆਪ ਨੂੰ ਪਤਾ ਅਕਸਰ ਮਲਾਹ ਜਿਹੜੇ ਨੇ ਉਹ ਜਿੱਧਰ ਕਿਨਾਰੇ ਬੇੜੀ ਲੈ ਜਾਣੀ ਉਧਰ ਮੂੰਹ ਕਰਕੇ ਚੱਪੂ ਮਾਰਦੇ ਆ। ਇਹਨੇ ਹਜ਼ੂਰ ਵੱਲ ਮੁਖ ਕਰ ਲਿਆ, ਜਿੱਧਰ ਬੇੜੀ ਜਾਣੀ ਅੱਗੇ ਪਿੱਠ ਕਰ ਲਈ, ਨਾਲੇ ਚੱਪੂ ਮਾਰਦਾ ਨਾਲੇ ਕਲਗੀ ਵਾਲੇ ਨੂੰ ਦੇਖੀ ਜਾ ਰਿਹਾ। ਉਸ ਦੇ ਦੇਖਣ ਵਿੱਚ ਰਸ ਭਰ ਗਿਆ। ਜਦੋਂ ਕਿਨਾਰਾ ਆ ਗਿਆ ਪਤਾ ਹੀ ਨਹੀਂ ਲੱਗਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਥੱਲੇ ਉਤਰੇ, ਨਾਲ ਦੇ ਸਿੱਖ ਸਨ। ਹਜ਼ੂਰ ਨੇ ਕਹਿ ਦੀ ਮਜ਼ਦੂਰੀ ਦਿਓ। ਉਹਦੀਆਂ ਅੱਖਾਂ ਨਮ ਸਨ, ਕਿਉਂਕਿ ਗੁਰੂ ਗੋਬਿੰਦ ਸਿੰਘ ਦੀ ਅਦ੍ਰਿਸ਼ਟ ਤੇ ਚੁੱਪ ਜਿਹੜੀ ਰਹਿਮਤ ਸੀ ਉਹਦੇ ਚ ਪ੍ਰਵੇਸ਼ ਕਰ ਗਈ। ਹਜ਼ੂਰ ਕਹਿਣ ਲੱਗੇ ਦੀ ਮਜ਼ਦੂਰੀ ਦਿਓ, ਜਿੰਨੇ ਪੈਸੇ ਬਣਦੇ ਆ। ਉਹ ਅੱਖਾਂ ਭਰ ਗਿਆ। ਬੇੜੀ ਲਾ ਕੇ ਲੰਗਰ ਪਾ ਕੇ ਬੇੜੀ ਨੂੰ ਬੇੜੀ ਨੂੰ ਲੰਗਰ ਪਾ, ਲੰਗਰ ਸ਼ਬਦ ਵੀ ਇੱਥੋਂ ਬਣਿਆ ਜੀ। ਆ ਐਂਕਰ ਕਹਿੰਦੇ ਹੋ ਤੁਸੀਂ ਜੇ ਜਹਾਜ਼ ਰੋਕਦੇ ਆ, ਲੰਗਰ ਦਾ ਮਤਲਬ ਹੈ ਸਹਾਰਾ ਦੇਣਾ। ਉਹਨੇ ਬੇੜੀ ਆਪਣੀ ਬੰਨ੍ਹ ਦਿੱਤੀ ਤੇ ਸਤਿਗੁਰੂ ਜਦੋਂ ਉਤਰੇ ਤੇ ਚਰਨਾਂ ਤੇ ਮੱਥਾ ਟੇਕ ਕੇ ਕਹਿੰਦਾ, ਦਾਤਾ, ਇੱਕ ਮਲਾਹ ਦੂਜੇ ਮਲਾਹ ਤੋਂ ਕਦੀ ਪੈਸੇ ਨਹੀਂ ਲੈਂਦਾ ਹੁੰਦਾ।
ਸਾਰੇ ਖਾਮੋਸ਼ ਸਨ, ਉਹਦੀਆਂ ਅੱਖਾਂ ਨਮ ਸਨ, ਉਹਦੇ ਸੀਨੇ ਚੋਂ ਆ ਅਸਲੀ ਅਰਦਾਸ ਨਿਕਲੀ। ਕਹਿੰਦਾ ਇੱਕ ਮਲਾਹ ਦੂਜੇ ਮਲਾਹ ਤੋਂ ਕਦੀ ਪੈਸੇ ਨਹੀਂ ਲੈਂਦਾ, ਭਾਵੇਂ ਮੇਰੀ ਮਜ਼ਦੂਰੀ ਕਰਕੇ ਮੈਂ ਰੋਟੀ ਖਾਣਾ, ਮੇਰੀ ਬੇੜੀ ਪੁਰਾਣੀ ਜੀ ਹੈ, ਪਰ ਮੈਂ ਇੰਨਾ ਕਿਰਦਾਰ ਦਾ, ਮੈਂ ਪੈਸੇ ਨਹੀਂ ਲੈਣੇ। ਹਜ਼ੂਰ ਹੱਸ ਪਏ, ਕਹਿੰਦੇ ਸਾਡੀਆਂ ਤਾਂ ਬੇੜੀਆਂ ਕੋਈ ਨਹੀਂ ਚੱਲਦੀਆਂ। ਕਹਿੰਦਾ ਪਹਿਲਾਂ ਨਹੀਂ ਸੀ ਪਤਾ, ਪਰ ਅੱਜ ਤੇ ਜਦ ਬੈਠੇ ਤੁਹਾਡੇ ਚਰਨਾਂ 'ਚੋਂ ਮੈਂ ਦੇਖਿਆ, ਤੁਸੀਂ ਵੀ ਮਲਾਹ ਹੋ, ਮੈਂ ਪਾਣੀ ਤੋਂ ਲੋਕਾਂ ਨੂੰ ਪਾਰ ਕਰਨਾ, ਤੂੰ ਭਵ ਸਾਗਰ ਤੋਂ ਲੋਕਾਂ ਨੂੰ ਪਾਰ ਕਰਨਾ ਹੈ। ਇੱਕ ਮਲਾਹ ਦੂਜੇ ਤੋਂ ਨਹੀਂ ਪੈਸੇ ਲੈਂਦਾ। ਹਜ਼ੂਰ ਹੱਸ ਪਏ। ਮਹਾਰਾਜ ਕਹਿਣ ਲੱਗੇ ਕੁਛ? ਕਹਿੰਦਾ ਬਸ ਇੱਕ ਬੇਨਤੀ ਹੈ, ਅੱਜ ਤੁਸੀਂ ਤਰੁੱਠ ਕੇ ਸਾਡੇ ਘਾਟ ਤੇ ਆਏ, ਮੇਰੀ ਬੇੜੀ ਵਿੱਚ ਬੈਠ ਗਏ, ਮੈਂ ਦੂਜੇ ਕਿਨਾਰੇ ਲਾ ਦਿੱਤਾ। ਕੱਲ ਨੂੰ ਮਰਨ ਤੋਂ ਬਾਅਦ ਮੈਂ ਤੇਰੇ ਘਾਟ ਤੇ ਜਾਣਾ ਹੈ, ਮੈਂ ਤੇਰੇ ਤੋਂ ਕੁਝ ਨਹੀਂ ਮੰਗਦਾ, ਤੂੰ ਮੇਰੇ ਕਰਮ ਨਾ ਵੇਖੀ, ਮੈਨੂੰ ਕਿਨਾਰੇ ਲਾ ਦੇ।